ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਮੁੱਦੇ ਨੇ ਤੁਹਾਨੂੰ ਬੜੇ ਹੀ ਜਿਹੜਾ ਸਰੀਰ ਦੇ ਮੁੱਦੇ ਨੇ ਦੋਨੇ, ਬੜੇ ਧਿਆਨ ਦੇ ਨਾਲ ਸੁਣਨ ਵਾਲੇ ਆ। ਇੱਕ ਜੁੜਿਆ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਨਾਲ, ਤੇ ਦੂਸਰਾ ਸਿਮਰਨਜੀਤ ਸਿੰਘ ਮਾਨ ਤੇ ਵਰਸਲ ਸ਼ਿਵ ਸੈਨਾ। ਜੋ ਅੱਜ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਜੋ ਇਸ ਦੇਸ਼ ਦੇ ਵਿੱਚ ਦੇਸ਼ ਜਿਹੜਾ ਛੱਬੀ ਸਤਾਈ ਜਾਣੇ ਜਿਹੜੇ ਨਿਰਦੋਸ਼ ਮਾਰੇ ਗਏ, ਉਹਨਾਂ ਨੂੰ ਲੈ ਕੇ ਸਾਰਿਆਂ ਦੇ ਅੰਦਰ ਦੁੱਖ ਜ਼ਰੂਰ ਆ, ਹਰ ਇੱਕ ਦਾ ਹਿਰਦਾ ਜ਼ਰੂਰ ਵਲੂੰਧਰਿਆ ਗਿਆ, ਪਰ ਉਹਦੇ ਉੱਤੇ ਸਿਆਸਤ ਹੋ ਰਹੀ ਆ। ਉਹਦੇ ਉੱਤੇ ਹੁਣ ਕੁਝ ਸ਼ਿਵ ਸੈਨਾ ਵਾਲੇ ਕਹਿੰਦੇ ਆ ਕਿ ਸਾਡੇ ਬੰਬ ਲਾ ਕੇ ਸਾਨੂੰ ਪਾਕਿਸਤਾਨ ਭੇਜੋ। ਕੋਈ ਸਿੱਖਾਂ ਦੇ ਵਿੱਚੋਂ ਕਹਿ ਰਿਹਾ ਸਾਨੂੰ ਟੈਂਕ ਦਿਓ ਜੀ, ਸਾਨੂੰ ਹਥਿਆਰ ਦੇਵੇ ਸਰਕਾਰ ਆ, ਅਸੀਂ ਉਹਨਾਂ ਨੂੰ ਚੱਕ ਕੇ ਉੱਥੋਂ ਪਾਕਿਸਤਾਨ ਤੋਂ ਜਿੱਥੇ ਜਾ ਰਹਿੰਦੇ ਆ, ਅਸੀਂ ਲਾਲ ਕਿਲੇ ਉੱਤੇ ਟੰਗ ਦਾਂਗੇ ਉਹਨਾਂ ਨੂੰ। ਜਾਣੀ ਕਿ ਬਿਨਾਂ ਵਜ੍ਹਾ ਗੱਲਾਂ, ਫਾਲਤੂ ਗੱਲਾਂ ਕਿ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ। ਸਰਕਾਰ ਬੈਠੀ ਆ, ਐਡੀ ਵੱਡੀ ਸਰਕਾਰ ਆ, ਐਡੀ ਵੱਡੀ ਤਾਦਾਦ ਦੇ ਵਿੱਚ ਆ ਫੌਜ ਆ, ਕਿ ਤੁਸੀਂ ਫੌਜ ਤੋਂ ਉੱਪਰ ਹੋ ਗਏ? ਸ਼ਿਵ ਸੈਨਾ ਵਾਲੇ ਆ ਜਾਂ ਜੋ ਵੀ ਆ, ਤੁਸੀਂ ਫੌਜ ਤੋਂ ਉੱਪਰ ਹੋ ਗਏ, ਸਰਕਾਰ ਤੋਂ ਉੱਪਰ ਹੋ ਗਏ? ਤੁਸੀਂ ਆਪਣੇ ਆਪ ਨੂੰ ਤੁਸੀਂ ਸ਼ੇਰ ਦੱਸਦੇ ਹੋ, ਛੱਬੀ ਛੱਬੀ ਗਨਮੈਨ ਲਈ ਬੈਠੇ ਹੋ, ਗਨਮੈਨ ਪਰੇ ਕਰਕੇ ਦੇਖ ਲਓ, ਮਾੜਾ ਮੋਟਾ ਅਕਲ ਨੂੰ ਹੱਥ ਮਾਰੋ। ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਬਿਆਨ ਦਿੱਤਾ ਕਿ ਇਹਨਾਂ ਨੂੰ ਅਸੀਂ ਦੁੱਧ ਵੀ ਪਿਆਵਾਂਗੇ, ਇਹਨਾਂ ਦੇ ਮਲਮ ਪੱਟੀ ਵੀ ਕਰਾਂਗੇ, ਜੇਕਰ ਨਾ ਜਾਣ ਇਹਨਾਂ ਨੂੰ ਧੱਕੇ ਮਾਰ ਕੇ ਅਸੀਂ ਪਾਕਿਸਤਾਨ ਵੱਲ ਭੇਜਾਂਗੇ। ਉਹਦੇ ਬਾਬਤ ਚਲੋ ਇਹ ਸਾਨੂੰ ਨਹੀਂ ਪਤਾ ਕਿ ਤੁਸੀਂ ਬਿਆਨ ਕਿਹੋ ਜਿਹਾ ਦੇ ਰਹੇ ਹੋ, ਪਰ ਤੁਸੀਂ ਇੱਕ ਬਿਆਨ ਦੇ ਵਿੱਚ ਜਦੋਂ ਝਲਕ ਪੈਂਦੀ ਆ, ਇੱਕ ਸ਼ਿਵ ਸੈਨਾ ਦਾ ਕੋਈ ਨਵਾਂ ਆਗੂ ਨਿਕਲਿਆ, ਨਵਾਂ ਲੀਡਰ ਨਿਕਲਿਆ, ਉਹਦੇ ਅੰਦਰ ਪਤਾ ਲੱਗ ਗਿਆ ਕਿ ਉਹਨੇ ਸਿੱਖਾਂ ਦੇ ਖਿਲਾਫ ਜਿਹੜੀ ਜ਼ਹਿਰ ਉਗਲੀ ਆ, ਜਿਹੜਾ ਪਤਾ ਲੱਗ ਗਿਆ ਕਿ ਸਿੱਖਾਂ ਨੂੰ ਉਹਨਾਂ ਨੇ ਚੁਰਾਸੀ ਦੇ ਵਿੱਚ ਕਿਵੇਂ ਮਾਰਿਆ, ਉਹ ਤੁਹਾਨੂੰ ਮੈਂ ਬਿਆਨ ਸੁਣਾਉਂਗਾ। ਸਿਮਰਨਜੀਤ ਸਿੰਘ ਮਾਨ ਨੂੰ ਲੱਖ ਬਿਆਨ ਕਰਨ, ਸਿਮਰਨਜੀਤ ਸਿੰਘ ਮਾਨ ਨੂੰ ਲੱਖ ਉਹ ਘੇਰਨ, ਲੱਖ ਉਹਨਾਂ ਦੇ ਨਾਲ ਵਿਚਾਰ ਕਰਨ, ਸਾਡਾ ਉਹਨਾਂ ਨਾਲ ਕਿਸੇ ਨਾਲ ਲੈਣਾ ਦੇਣਾ ਨਹੀਂ। ਪਰ ਜਦੋਂ ਸਿੱਖਾਂ ਤੇ ਗੱਲ ਆਉਂਦੀ ਆ, ਸਿੱਖ ਹੋਣ ਤੇ ਗੱਲ ਆਉਂਦੀ ਆ ਤੇ ਚੁਰਾਸੀ ਤੇ ਗੱਲ ਆਉਂਦੀ ਆ, ਤਾਂ ਐਟੋਮੈਟਿਕ ਆ ਜਿਹੜਾ ਉਹ ਭਾਂਬੜ ਬਲਦਾ ਗਾ। ਤੁਹਾਨੂੰ ਪਹਿਲਾਂ ਮੈਂ ਉਹ ਬਿਆਨ ਸੁਣਾ ਦਿੰਦਾ, ਫਿਰ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਉਹ ਵੀ ਵੀਡੀਓ ਤੁਸੀਂ ਜ਼ਰੂਰ ਸੁਣੋ।
ਕਿਉਂਕਿ ਇਹਨਾਂ ਲੋਕਾਂ ਦੇ ਅੰਦਰ ਇੱਥੋਂ ਪਤਾ ਲੱਗਦਾ, ਜਦੋਂ ਜ਼ਹਿਰ ਭਰੀ ਹੁੰਦੀ ਹੈ ਨਾ, ਉਦੋਂ ਬਾਹਰ ਨਿਕਲਦੀ ਹੈ, ਉਗਲਦਾ। ਜਿਸ ਤਰ੍ਹਾਂ ਕਹਿੰਦੇ ਹੁੰਦੇ ਆ, ਸੱਪ ਦੇ ਅੰਦਰ ਕਹਿੰਦੇ ਜ਼ਹਿਰ ਹੁੰਦੀ ਆ, ਜਦੋਂ ਉਗਲਦਾ ਉਦੋਂ ਪਤਾ ਲੱਗਦਾ ਕਿ ਉਹਦੇ ਅੰਦਰ ਕਿੰਨੀ ਜ਼ਹਿਰ ਆ।
ਹਰ ਹਰ ਮਹਾਦੇਵ। ਦੋਸਤੋ, ਮੈਂ ਅਰਵਿੰਦ ਗੌਤਮ, ਸ਼ਿਵ ਸੈਨਾ ਪੰਜਾਬ
ਇਹ ਅਰਵਿੰਦ ਗੌਤਮ ਆ। ਪਹਿਲਾਂ ਇਹਨੂੰ ਤੁਹਾਨੂੰ ਮੈਂ ਥੋੜ੍ਹੀ ਜਿਹੀ ਵੀਡੀਓ ਸੁਣਾਉਂਦਾ, ਫਿਰ ਅੱਗੇ ਜਾ ਕੇ ਸੁਣਾਉਣਾ।
ਯੁਵਾ ਇਕਾਈ ਪੰਜਾਬ ਚੇਅਰਮੈਨ। ਅੱਜ ਗੱਲ ਕਰਨੀ ਹੈ ਸਿਮਰਨਜੀਤ ਮਾਨ। ਸਿਮਰਨਜੀਤ ਮਾਨ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਹੈ ਕਿ ਸ਼ਿਵ ਸੈਨਿਕਾਂ ਵੱਲੋਂ, ਇੱਕ ਪੱਤਰਕਾਰ ਵੱਲੋਂ ਪੁੱਛਿਆ ਗਿਆ ਵੀ ਸ਼ਿਵ ਸੈਨਿਕ ਹੈ ਜਿਹੜੇ ਉਹ ਪਾਕਿਸਤਾਨ ਬਾਰਡਰ ਤੇ ਜਾ ਰਹੇ ਹੈ, ਤਾਂ ਸਿਮਰਨਜੀਤ ਮਾਨ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ। ਉਸ ਸੰਦਰਭ ਦੇ ਵਿੱਚ ਅੱਜ ਤੁਹਾਡੇ ਨਾਲ ਲਾਈਵ ਹੋਇਆ ਹੈ। ਸੋ ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਵੀ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਹੈ ਔਰ ਥੋੜੇ ਦਿਨ ਪਹਿਲਾਂ
ਇੱਕ ਮਿੰਟ ਰੁਕੋ, ਇਹਦੀ ਮੈਂ ਤੁਹਾਨੂੰ ਪੂਰੀ ਵੀਡੀਓ ਸੁਣਾਉਣਾ ਅੱਗੇ ਜਾ ਕੇ।
ਇਹ ਇੱਕ ਪ੍ਰੋਟੈਸਟ ਕਰਕੇ ਆਏ ਹੈ ਦਸ ਕੁ ਦਿਨ ਪਹਿਲਾਂ, ਦਸ ਜਾਂ ਹਫ਼ਤਾ ਕੁ ਪਹਿਲਾਂ ਇਹ ਇੱਕ ਪ੍ਰੋਟੈਸਟ ਕਰਕੇ ਆਏ ਹੈ ਜਿਹੜਾ ਕਿ ਵਾਹਗਾ ਬਾਰਡਰ ਤੇ ਸੀਗਾ, ਜਿਹਦੇ ਵਿੱਚ ਇਹ ਸਿਰ ਤੇ ਇਹਨਾਂ ਨੇ ਕਣਕ ਦੀ ਬੋਰੀ ਰੱਖੀ ਹੋਈ ਹੈ ਤੇ ਨਾਲ ਇਹਨਾਂ ਦੇ ਪੰਦਰਾਂ ਵੀਹ ਸਾਥੀ ਹੈ। ਇਹ ਉੱਥੇ ਜਾ ਕੇ ਇਹਨਾਂ ਵੱਲੋਂ ਕਿਹਾ ਗਿਆ ਕਿ ਵਾਹਗਾ ਬਾਰਡਰ ਖੋਲ੍ਹਿਆ ਜਾਵੇ ਜਾਂ ਜਿੰਨੇ ਵੀ ਪੰਜਾਬ 'ਚ ਹੁਸੈਨੀ ਵਾਲਾ ਬਾਰਡਰ ਹੈ, ਇਹ ਬਾਰਡਰਾਂ ਨੂੰ ਖੋਲ੍ਹਿਆ ਜਾਵੇ ਔਰ ਪੰਜਾਬ ਅਸੀਂ ਵਪਾਰ ਹੈ ਜਿਹੜਾ ਪੰਜਾਬ ਦੇ ਲੋਕ ਅਸੀਂ ਪਾਕਿਸਤਾਨ ਨਾਲ ਵਪਾਰ ਕਰੂੰਗੇ। ਚਲੋ ਛੱਡੋ, ਉਸ ਮਸਲੇ ਤੇ ਨਹੀਂ ਜਾਂਦੇ। ਮੈਂ ਥੋੜਾ ਹੋਰ ਕਲੀਅਰ ਕਰ ਦਵਾਂ ਬਈ ਸ਼ਿਵ ਸੈਨਾ, ਸ਼ਿਵ ਸੈਨਿਕ ਹੈ ਜਿਹੜੇ, ਉਹ ਕੱਲ ਅਠਾਈ ਅਪ੍ਰੈਲ ਨੂੰ ਅਸੀਂ ਲੋਕ ਬਾਰਡਰ ਤੇ ਜਾ ਰਹੇ ਹਾਂ, ਪਾਕਿਸਤਾਨ ਬਾਰਡਰ ਤੇ ਜਾ ਰਹੇ ਹਾਂ ਔਰ ਪ੍ਰੋਟੋਕਾਲ ਨੂੰ ਫੋਲੋ ਕਰਦੇ ਹੋਏ ਅਸੀਂ ਉੱਥੇ ਇੱਕ ਮੈਸੇਜ ਦੇ ਕੇ ਆਵਾਂਗੇ ਕਿ ਪਾਕਿਸਤਾਨ ਦੀ ਜਨਤਾ ਦੇ ਲਈ, ਪਾਕਿਸਤਾਨ ਦੇ ਆਵਾਮ ਦੇ ਲਈ ਕਿ ਇਹ ਨਾ ਸੋਚਿਓ ਵੀ ਸਿਰਫ ਹਿੰਦੁਸਤਾਨ ਦੀ ਸਿਰਫ ਫੌਜ ਹੀ ਤੁਹਾਡੇ ਨਾਲ ਲੜੂਗੀ। ਅਸੀਂ ਜਿਹੜਾ ਉਰੇ ਦੇ ਆਮ ਨਾਗਰਿਕ ਹੈ, ਅਸੀਂ ਵੀ ਲੜਨ ਮਰਨ ਦੇ ਲਈ ਤਿਆਰ ਹੈ। ਅਸੀਂ ਆਪਣੇ ਦੇਸ਼ ਦੇ ਲਈ ਹਰ ਕੁਰਬਾਨੀ ਦੇ ਸਕਦੇ ਹਾਂ। ਹੁਣ ਗੱਲ ਇਹ ਹੈ ਵੀ ਇੱਕ ਪੱਤਰਕਾਰ ਨੇ ਸਿਮਰਨਜੀਤ ਮਾਨ ਤੋਂ ਇੱਕ ਸਵਾਲ ਕੀਤਾ ਵੀ ਸ਼ਿਵ ਸੈਨਾ ਵਾਲੇ ਉੱਥੇ ਜਾ ਰਹੇ ਆ ਬਾਰਡਰ ਤੇ, ਤਾਂ ਇਸ ਵਿਅਕਤੀ ਵੱਲੋਂ ਇਹਨਾਂ ਵੱਲੋਂ ਕਿਹਾ ਗਿਆ ਬਈ ਠੀਕ ਹੈ ਇਹ ਜਾਣ, ਤਾਂ ਅਸੀਂ ਇਹਨਾਂ ਨੂੰ ਦੁੱਧ ਪਿਲਾ ਕੇ ਅਸੀਂ ਇਹਨਾਂ ਨੂੰ ਉੱਥੇ ਭੇਜਾਂਗੇ। ਸਿਮਰਨਜੀਤ ਮਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਸ਼ਿਵ ਸੈਨਿਕਾਂ ਨੂੰ ਦੁੱਧ ਪਿਲਾ ਕੇ ਤੁਸੀਂ ਪਾਕਿਸਤਾਨ ਭੇਜੋਗੇ। ਪਰ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਵਾਂ ਬਈ ਹਫਤਾ ਪਹਿਲਾਂ ਸਾਡੇ ਨਾਲ ਨਾਲ ਸਾਰੀ ਦੁਨੀਆ ਨੇ ਸਾਰੀ ਦੁਨੀਆ ਨੇ ਇਹ ਚੀਜ਼ ਦੇਖੀ ਹੈ, ਤੁਸੀਂ ਕਿਵੇਂ ਉੱਥੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਆਪਣਾ ਤੁਸੀਂ ਉਹ ਪਰਪਸ, ਜਿਸ ਪਰਪਸ ਨੂੰ ਗਏ ਸੀਗੇ, ਉਸ ਨੂੰ ਤਾਂ ਤੁਸੀਂ ਫੋਲੋ ਨਹੀਂ ਕਰ ਰਹੇ। ਉਹ ਤੋਂ ਇਲਾਵਾ ਤੁਸੀਂ ਉਸ ਪੁਲਿਸ ਮੁਲਾਜ਼ਮ ਨੂੰ, ਸ਼ਾਇਦ ਉਹ ਐਸਐਸਪੀ ਸੀਗੇ ਉੱਥੇ ਦੇ ਜਾਂ ਸੀਪੀ ਸੀਗੇ, ਤੁਸੀਂ ਉਹਨਾਂ ਨੂੰ ਬਾਰ-ਬਾਰ ਇਹ ਰਿਕੁਐਸਟ ਕਰ ਰਹੇ ਹੋ। ਇੱਕ ਵਾਰ ਬੰਦਾ ਕਹਿ ਦਿੰਦਾ, ਦੋ ਵਾਰ ਕਹਿ ਦਿੰਦਾ, ਤੁਸੀਂ ਬਾਰ-ਬਾਰ ਇਹ ਕਹਿ ਰਹੇ ਹੋ ਬਈ ਸਾਨੂੰ ਪ੍ਰਸ਼ਾਦਾ ਛਕਾਓ, ਸਾਨੂੰ ਪ੍ਰਸ਼ਾਦਾ ਛਕਾਓ। ਤੁਸੀਂ ਇੰਨੇ ਜੋਗੇ ਵੀ ਨਹੀਂ ਹੈ ਵੀ ਤੁਸੀਂ ਆਪਣੇ ਨਾਲ ਜਿਹੜੇ ਪੰਦਰਾਂ ਵੀਹ ਦੀ ਸੰਖਿਆ ਦੇ ਵਿੱਚ ਬੰਦੇ ਲੈ ਕੇ ਗਏ ਸੀ, ਉਹਨਾਂ ਨੂੰ ਤੁਸੀਂ ਲੰਗਰ ਪਾਣੀ ਛਕਾ ਸਕੋ। ਤੁਸੀਂ ਸਾਨੂੰ ਦੁੱਧ ਪਿਲਾ ਕੇ ਭੇਜੋਗੇ। ਫੇਰ ਵੀ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਪਰ ਜਿਸ ਪਾਰਟੀ, ਜੋ ਤੁਹਾਡੀ ਪਾਰਟੀ ਹੈ, ਤੁਸੀਂ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਰਾਜਨੀਤਿਕ ਸ਼ਰਨ ਲੈਂਦੇ ਆ, ਉੱਥੇ ਪੋਲੀਟੀਕਲ ਅਸਾਈਲਮ ਲੈਂਦੇ ਆ, ਤੁਸੀਂ ਉਹਨਾਂ ਤੋਂ ਤੁਸੀਂ ਪੰਜਾਹ ਹਜ਼ਾਰ ਲੱਖ ਰੁਪਈਆ ਇੰਨੇ ਤੱਕ ਚਾਰਜ ਕਰਦੇ ਹੋ। ਉਹਦੇ ਬਾਵਜੂਦ ਵੀ ਤੁਹਾਡੀ ਇਹ ਔਕਾਤ ਨਹੀਂ ਹੈ ਕਿ ਤੁਸੀਂ ਆਪਣੀ ਪਾਰਟੀ ਨੂੰ ਲੰਗਰ ਪਾਣੀ ਆਪ ਛਕਾ ਸਕੋ। ਅਗਰ ਕਿਸੇ ਪ੍ਰੋਟੈਸਟ ਤੇ ਜਾਂਦੇ ਹੋ ਤਾਂ ਤੁਸੀਂ ਸਾਨੂੰ ਟੀਚਰਾਂ ਕਰਦੇ ਹੋ ਵੀ ਸਾਨੂੰ ਦੁੱਧ ਪਿਲਾ ਕੇ ਭੇਜੋਗੇ। ਔਰ ਨਾਲ ਇਹ ਪੱਤਰਕਾਰ ਵਾਰਤਾ ਦੇ ਵਿੱਚ ਇੱਕ ਤੁਹਾਡਾ ਪਿੱਛੇ ਸਾਥੀ ਖੜਾ, ਉਹਦੇ ਵੱਲੋਂ ਤੁਹਾਡੇ ਕੰਨ 'ਚ ਫੂਕ ਮਾਰੀ ਜਾਂਦੀ ਹੈ ਵੀ ਅਸੀਂ ਮੱਲਮ ਪੱਟੀ ਮੱਲਮ ਪੱਟੀ ਵੀ ਲਾਵਾਂਗੇ। ਤੁਸੀਂ ਤੁਸੀਂ ਜਿਸ ਬਲੱਡ ਨੂੰ ਬਿਲੋਂਗ ਕਰਦੇ ਹੋ ਨਾ, ਉਹ ਮੱਲਮ ਪੱਟੀ ਲਾਉਣ ਵਾਲਾ ਬਲੱਡ ਨਹੀਂ ਹੈ। ਦੁਨੀਆ ਨੂੰ ਪਤਾ ਹੈ ਕਿ ਅਰੂੜ ਸਿੰਘ ਕੌਣ ਸੀ। ਤੁਹਾਡੇ ਨਾਨਾ ਸ਼੍ਰੀ, ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਸੀਗੇ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਜਦ ਉੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਉੱਥੇ ਮਾਰੇ ਗਏ, ਉੱਥੇ ਸ਼ਹੀਦ ਕੀਤੇ ਗਏ, ਔਰ ਉਸ ਤੋਂ ਬਾਅਦ ਜਨਰਲ ਡਾਇਰ ਨੂੰ ਸਰੋਪਾ ਪਾਉਣ ਵਾਲਾ ਉਹ ਅਰੂੜ ਸਿੰਘ ਤੁਹਾਡੇ ਨਾਨਾ ਜੀ ਸੀਗੇ। ਦੁਨੀਆ ਨੂੰ ਪਤਾ ਹੈ, ਤੁਸੀਂ ਜ਼ਖਮਾਂ ਤੇ ਮੱਲਮ ਲਾਉਣ ਵਾਲੇ ਨਹੀਂ ਹੋ। ਤੁਸੀਂ ਤਾਂ ਜਿਹੜੇ ਜ਼ਖਮ ਸਹੀ ਹੋ ਜਾਂਦੇ ਆ, ਜਿਹੜੇ ਠੀਕ ਹੋ ਜਾਂਦੇ ਆ, ਉਹਨਾਂ ਨੂੰ ਦੁਬਾਰਾ ਤੁਸੀਂ ਕਰੇਦਣ ਵਾਲੇ ਹੋ। ਤੁਸੀਂ ਤਾਂ ਉਸ ਜ਼ਖਮ ਨੂੰ ਨਾ ਨਸੂਰ ਬਣਾਉਣ ਵਾਲਿਆਂ ਚੋਂ, ਠੀਕ ਹੈ? ਉਹ ਬਲੱਡ ਸਾਨੂੰ ਪਤਾ ਹੈ ਤੁਸੀਂ ਕਿਸ ਬਲੱਡ ਨੂੰ ਬਿਲੋਂਗ ਕਰਦੇ ਹੋ। ਔਰ ਰਹੀ ਗੱਲ ਜਿਹੜਾ ਤੁਸੀਂ ਕਹਿੰਦੇ ਹੋ ਬਈ ਧੱਕੇ ਮਾਰ ਕੇ ਅਸੀਂ ਸ਼ਿਵ ਸੈਨਿਕਾਂ ਨੂੰ ਉੱਧਰ ਪਹੁੰਚਾਉਂਗੇ, ਇਹ ਸ਼ਿਵ ਸੈਨਿਕ ਹੈ, ਜ਼ਿੰਦਗੀ ਮੌਤ ਦੀ ਬਾਜੀ ਲਾਨੇ ਆ।
ਹੁਣ ਸੁਣਿਓ।
ਅਸੀਂ ਉਹ ਹੈ ਜਿਹੜੇ ਤਿੰਨ ਸੌ ਤਿੰਨ ਦੀਆਂ ਰਾਈਫਲਾਂ ਲੈ ਕੇ ਉੱਨੀ ਸੌ ਚੁਰਾਸੀ ਦੇ ਵਿੱਚ ਜਦ ਉਰੇ ਗਦਰ ਮਚਾਇਆ ਹੋਇਆ ਸੀਗਾ ਖਾਲਿਸਤਾਨੀ ਅੱਤਵਾਦੀਆਂ ਨੇ, ਉਸ ਟਾਈਮ ਅਸੀਂ ਰਫਲਾਂ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਨਾਲ ਦਿਨ ਰਾਤ ਅਸੀਂ ਉਰੇ।
ਮੁਕਾਬਲੇ ਕਰਦੇ ਰਹੇ ਹੈ, ਤੁਸੀਂ ਸਾਨੂੰ ਚੀਚੀ ਉਂਗਲੀ ਨਹੀਂ ਲਾ ਸਕਦੇ। ਔਰ ਦੇਖਾਂਗੇ ਤੁਹਾਡੀ ਬਹਾਦਰੀ, ਜਿਹੜਾ ਤੁਸੀਂ ਤਿੰਨ ਮਈ ਦਾ ਤੁਸੀਂ ਆਪਣਾ ਪ੍ਰੋਟੈਸਟ ਕਰ ਰਹੇ ਹੋ ਨਾ ਹੁਸੈਨੀ ਵਾਲਾ ਬਾਰਡਰ ਤੇ, ਫੇਰ ਦੇਖਾਂਗੇ। ਅੱਵਲ ਤਾਂ ਤੁਹਾਨੂੰ ਉੱਥੇ ਜਨਤਾ ਦੱਸੂਗੀ ਜਿਹੜਾ ਤੁਸੀਂ ਕਰਤੂਤਾਂ ਕਰ ਰਹੇ ਹੋ ਵੀ ਪਾਕਿਸਤਾਨ ਨਾਲ ਬਾਰਡਰ ਖੋਲ ਦੋ, ਕਿਹੜੀਆਂ ਤੁਹਾਡੀਆਂ ਸਾਂਝਾਂ ਉਹਨਾਂ ਨਾਲ। ਸਾਡੇ ਇੱਥੇ ਛੱਬੀ ਬੰਦੇ ਸ਼ਹੀਦ ਹੋ ਗਏ।
ਚਲੋ ਆਪਾਂ ਇਹਦੀਆਂ ਬਾਕੀ ਗੱਲਾਂ ਦੇ ਨਾਲ ਸਹਿਮਤ ਹੋ ਜਾਂਦੇ ਆ ਕਿ ਇਹਨਾਂ ਨੇ ਭਾਈ ਬਿਆਨ ਸਿਮਰਨਜੀਤ ਸਿੰਘ ਮਾਨ ਨੂੰ ਦਿੱਤਾ ਤੇ ਹੁਣ ਸਿਮਰਨਜੀਤ ਸਿੰਘ ਮਾਨ ਬਿਆਨ ਦੇ ਦੇਵੇ। ਪਰ ਤੁਸੀਂ ਇੱਕ ਗੱਲ ਨੋਟ ਕੀਤੀ ਆ ਤੇ ਇਸ ਸ਼ਖਸ ਇਹ ਗੌਤਮਾ ਕਿਹੜਾ ਹੈਗਾ, ਇਹਨੇ ਕਿਹਾਗਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਅਸੀਂ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਦੋਂ ਅਸੀਂ ਤਿੰਨ ਸੌ ਤਿੰਨ ਦੀ ਰਫਲਾਂ ਲੈ ਕੇ ਲੜੇ ਆ, ਪੁਲਿਸ ਦੇ ਨਾਲ ਖੜ ਕੇ ਲੜੇ ਆ, ਜਾਣੀ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਇਹਨਾਂ ਨੇ। ਇਹ ਤੁਸੀਂ ਲੋਕੋ ਹੁਣ ਤੁਸੀਂ ਮਾੜਾ ਮੋਟਾ ਸਮਝ ਲਓ, ਆਹ ਸ਼ਿਵ ਸੈਨਿਕਾਂ ਵਾਲਿਆਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਇਹਨਾਂ ਨੇ, ਇਹਨਾਂ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਇਸ ਬੰਦੇ ਉੱਤੇ ਕਬੂਲਨਾਮਾ ਕਰ ਚੁੱਕਿਆ ਗਿਆ ਇਹ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਬੰਦੇ ਦੇ ਅੰਦਰ ਜ਼ਹਿਰ ਹੁੰਦੀ ਹੈ ਨਾ, ਉਹ ਬਾਹਰ ਨਿਕਲ ਨਿਕਲ ਜਾਂਦੀ ਆ। ਹੁਣ ਇਹਦੇ ਅੰਦਰ ਆ ਜਿਹੜੀ ਜ਼ਹਿਰ ਭਰੀ ਸੀ ਉਹ ਬਾਹਰ ਨਿਕਲ ਗਈ। ਇਹ ਕਹਿੰਦਾ ਕਿ ਤਿੰਨ ਸੌ ਤਿੰਨ ਦੀਆਂ ਰਫਲਾਂ ਲੈ ਕੇ ਅਸੀਂ ਪੁਲਿਸ ਦੇ ਨਾਲ ਜਿਹੜਾ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਗਰਦ ਮਚਾਈ, ਇਹ ਕਹਿੰਦਾ ਗਾ ਆਤੰਕਵਾਦੀਆਂ ਨੇ ਜਾਂ ਖਾਲਿਸਤਾਨੀਆਂ ਨੇ, ਕਹਿੰਦਾ ਅਸੀਂ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜੇ ਆ। ਇਹਦਾ ਇੱਥੋਂ ਸਾਫ਼ ਜ਼ਾਹਰ ਹੁੰਦਾਗਾ ਕਿ ਇਹ ਗੁੰਡੇ ਪਾਲੇ ਹੋਏ, ਇਹ ਅੱਤਵਾਦੀ ਗੁੰਡੇ ਬੈਠੇ ਅਜੇ ਵੀ ਪੰਜਾਬ ਦੇ ਵਿੱਚ ਜਾਂ ਆਪਾਂ ਕਹਿ ਦਈਏ ਹਿੰਦੁਸਤਾਨ ਦੇ ਵਿੱਚ। ਇਹਨਾਂ ਗੁੰਡਿਆਂ ਉੱਤੇ ਸਰਕਾਰ ਨੱਥ ਪਾਵੇ ਇਹੋ ਜਿਹੇ ਲੋਕਾਂ ਨੂੰ। ਠੀਕ ਆ ਕਿ ਭਾਈ ਉਹਨਾਂ ਮਰਿਆਂ ਦਾ ਦੁੱਖ ਹਰੇਕ ਨੂੰ ਆ, ਨਿਰਦੋਸ਼ ਲੋਕਾਂ ਨੂੰ ਮਾਰਨਾ ਬਹੁਤ ਵੱਡਾ ਪਾਪ ਆ। ਤੇ ਪਰ ਜਿਹੜਾ ਆਹਾ ਕਹਿ ਰਿਹਾ ਸਿਮਰਜੀਤ ਨੂੰ ਜੋ ਮਰਜ਼ੀ ਕਹਿ ਭਾਈ, ਉਹ ਤੈਨੂੰ ਬਿਆਨ ਦੇ ਦੂਗਾ। ਜਿਹੜਾ ਇਹਨੇ ਆ ਬਕਵਾਸ ਕੀਤਾ ਹੁਣ ਆਪਣੇ ਮੂੰਹ ਦੇ ਵਿੱਚੋਂ ਬਕਿਆ ਕਿ ਅਸੀਂ ਤਿੰਨ ਸੌ ਤਿੰਨ ਦੀਆਂ ਰਫਲਾਂ ਲੈ ਕੇ ਉੱਥੇ ਦਰਬਾਰ ਸਾਹਿਬ ਦੇ, ਇਹਦਾ ਮਤਲਬ ਇਹਦਾ ਕਹਿਣ ਦਾ ਕਿ ਦਰਬਾਰ ਸਾਹਿਬ ਤੇ ਹਮਲਾ ਇਹਨਾਂ ਲੋਕਾਂ ਨੇ ਕੀਤਾ ਗਾ। ਇਹਨਾਂ ਉੱਤੇ ਇਸ ਉੱਤੇ ਮੁਕੱਦਮਾ ਦਰਜ ਕਰੇ ਪੰਜਾਬ ਸਰਕਾਰ, ਭਗਵੰਤ ਮਾਨ ਤੇ ਸਿੱਖ ਜਥੇਬੰਦੀਆਂ ਇਹਦਾ ਇਸ ਗੱਲ ਦਾ ਨੋਟਿਸ ਲੈਣ ਕਿ ਕਿਹੜੇ ਕਿਹੜੇ ਬੰਦੇ ਸੀ ਭਾਈ ਉੱਥੇ, ਕਿੰਨਾ ਕਿੰਨਾ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਸਰਕਾਰ ਤੋਂ ਬਾਅਦ ਇਹੋ ਜਿਹੇ ਬੰਦੇ ਇਹਨਾਂ ਲੋਕਾਂ ਨੇ ਹੀ ਬੱਸਾਂ ਵਿੱਚੋਂ ਕੱਢ ਕੱਢ ਕੇ ਜਿਹੜੇ ਕਹਿੰਦੇ ਹਿੰਦੂ ਮਾਰਿਆ, ਇਹਨਾਂ ਲੋਕਾਂ ਨੇ ਭੇਸ ਵਟਾ ਕੇ ਸਾਰਾ ਕੁਝ ਕੀਤਾਗਾ। ਅਸੀਂ ਪਹਿਲਾਂ ਕਹਿੰਦੇ ਕਿ ਏਜੰਸੀਆਂ ਨੇ ਕੰਮ ਕਰਵਾਇਆਗਾ, ਇਹੋ ਜਿਹੇ ਲੋਕਾਂ ਨੇ ਕੰਮ ਕੀਤੇ। ਇਹਦੀਆਂ ਕਰਤੂਤਾਂ ਤੁਸੀਂ ਸੁਣ ਲਈ ਆ। ਅਗਲੀ ਵੀਡੀਓ ਦੇ ਜਲਦੀ ਲੈ ਕੇ ਆਵਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੇ, ਜਿਹੜਾ ਕਿ ਵੱਡੀ ਅਪਡੇਟ ਆ ਉਹ ਤੁਹਾਨੂੰ ਜਲਦੀ ਸੁਣਾਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।